ਤੁਸੀਂ ਦੇਖ ਰਹੇ ਹੋ ਆਪਣਾ ਹਰਮਨ ਪਿਆਰਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ ਮਨਦੀਪ ਦੇ ਨਾਲ। ਇਸ ਪ੍ਰੋਗਰਾਮ ਦੇ ਵਿੱਚ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਆਪਣੇ ਕਿਸਾਨ ਭਰਾਵਾਂ ਨੂੰ ਵੱਧ ਤੋਂ ਵੱਧ ਜਾਣਕਾਰੀ ਦਿੱਤੀ ਜਾਵੇ ਖੇਤੀਬਾੜੀ ਨੂੰ ਲੈ ਕੇ। ਤੇ ਆਓ ਫਿਰ ਪ੍ਰੋਗਰਾਮ ਦੇ ਪਹਿਲੇ ਹਿੱਸੇ ਦੀ ਸ਼ੁਰੂਆਤ ਕਰਦੇ ਹਾਂ ਖੇਤੀ ਸੂਚਨਾ ਤੇ ਸੁਝਾਅ ਦੇ ਨਾਲ।
ਕਿਸਾਨ ਵੀਰੋ, ਮੈਂ ਦਮਨਦੀਪ ਸਿੰਘ, ਬਾਗਬਾਨੀ ਵਿਕਾਸ ਅਫਸਰ, ਬਾਗਬਾਨੀ ਵਿਭਾਗ ਪੰਜਾਬ, ਲੈ ਕੇ ਹਾਜ਼ਰ ਹਾਂ ਖੇਤੀ ਸੰਬੰਧੀ ਸੂਚਨਾ ਅਤੇ ਸੁਝਾਅ। ਕਿਸਾਨ ਵੀਰੋ, ਇਸ ਸਮੇਂ ਆਪਾਂ ਸਦਾਬਹਾਰ ਫਲਦਾਰ ਬੂਟਿਆਂ ਦੇ ਜਿਹੜੇ ਬਾਗ ਲਗਾ ਸਕਦੇ ਹਾਂ। ਖਾਸ ਤੌਰ ਤੇ ਧਿਆਨ ਰੱਖਣ ਦੀ ਗੱਲ ਹੈ ਕਿ ਆਪਾਂ ਬਾਗ ਲਗਾਉਣ ਤੋਂ ਪਹਿਲਾਂ 7 ਫੁੱਟ ਡੂੰਘੀ ਮਿੱਟੀ ਜਿਹੜੀ ਹੈ ਉਹ ਵੱਖ-ਵੱਖ ਡੂੰਘਾਈ ਦੇ ਸੈਂਪਲ ਲੈ ਕੇ ਟੈਸਟ ਕਰਾ ਲਈਏ, ਤਾਂ ਜੋ ਇਸ ਮਿੱਟੀ ਦੇ ਵਿੱਚ ਖੁਰਾਕੀ ਤੱਤਾਂ ਦੀ ਮਾਤਰਾ ਅਤੇ ਪੀਐਚ ਅਤੇ ਈਸੀ ਪਤਾ ਚੱਲ ਸਕੇ। ਇਸੇ ਤਰ੍ਹਾਂ ਇਸ ਮੌਸਮ ਦੌਰਾਨ ਵੱਖ-ਵੱਖ ਫਲਾਂ ਤੇ ਕੋਈ ਬਿਮਾਰੀਆਂ ਜਾਂ ਕੀੜੇ ਵੀ ਲੱਗ ਸਕਦੇ ਹੈ। ਬੇਰ ਦੇ ਵਿੱਚ ਖਾਸ ਤੌਰ ਤੇ ਧਿਆਨ ਰੱਖਣ ਦੀ ਲੋੜ ਹੈ ਕਿ ਫਲ ਦੀ ਮੱਖੀ ਦਾ ਹਮਲਾ ਨਾ ਹੋਵੇ। ਉਸ ਤੋਂ ਬਚਣ ਲਈ ਅੱਧਾ ml ਰੋਗਰ ਦਵਾਈ ਜਿਹੜੀ ਹੈ 1 ਲੀਟਰ ਪਾਣੀ ਦੇ ਵਿੱਚ ਘੋਲ ਕੇ ਅਸੀਂ ਬੇਰਾਂ ਦੇ ਉੱਤੇ ਸਪਰੇਅ ਕਰ ਸਕਦੇ ਹਾਂ। ਇਸੇ ਤਰ੍ਹਾਂ ਨਿੰਬੂ ਜਾਤੀ ਦੇ ਜਿਹੜੇ ਬਾਗ ਜਾਂ ਹੋਰ ਪੌਦੇ ਹੈਗੇ ਆ, ਉਹਨਾਂ ਦੇ ਵਿੱਚ ਇਸ ਸਮੇਂ ਸਿਟਰਸ ਸਿੱਲਾ ਜਾਂ ਸਰੰਗੀ ਕੀੜੇ ਦਾ ਹਮਲਾ ਹੋ ਸਕਦਾ। ਉਸ ਤੋਂ ਬਚਾਅ ਵਾਸਤੇ ਅਸੀਂ 0.4.4 ml ਅਮਿਡਾਕਲੋਪ੍ਰਿਡ ਜਿਹੜੀ ਨਾਂ ਦੀ ਦਵਾਈ ਹੈ ਉਹ 1 ਲੀਟਰ ਪਾਣੀ ਦੇ ਵਿੱਚ ਘੋਲ ਕੇ ਉਹਨੂੰ ਸਪਰੇਅ ਕਰ ਸਕਦੇ ਹਾਂ। ਇਸੇ ਤਰ੍ਹਾਂ ਜਿਹੜੇ ਕਿਸਾਨ ਵੀਰ ਗਰਮੀਆਂ ਦੀਆਂ ਸਬਜ਼ੀਆਂ ਲਗਾਉਣਾ ਚਾਹੁੰਦੇ ਆ, ਇਹ ਢੁਕਵਾਂ ਸਮਾਂ ਹੈ ਕਿ ਆਪਾਂ ਸਬਜ਼ੀਆਂ ਜਿਹੜੀਆਂ ਉਹਨਾਂ ਦੀ ਬਿਜਾਈ ਕਰ ਲਈਏ। ਬਾਗਬਾਨੀ ਵਿਭਾਗ ਨੇ ਉਪਰਾਲਾ ਕਰਦੇ ਹੋਏ ਘਰੇਲੂ ਬਗੀਚੀ ਦਾ ਇੱਕ ਕਿੱਟ ਵੀ ਕੱਢੀ ਹੈ, ਜਿਹਦੇ ਵਿੱਚ 8 ਤੋਂ 10 ਤਰ੍ਹਾਂ ਦੇ ਵੱਖ-ਵੱਖ ਸਬਜ਼ੀਆਂ ਦੇ ਬੀਜ ਉਹ ਪ੍ਰੋਵਾਈਡ ਕੀਤੇ ਜਾਂਦੇ ਆ। ਇਸੇ ਤਰ੍ਹਾਂ ਜਿਹੜੇ ਕਿਸਾਨ ਵੀਰ ਖੁੰਬਾਂ ਦੀ ਕਾਸ਼ਤ ਕਰ ਰਹੇ ਨੇ, ਉਹਨਾਂ ਲਈ ਸੁਝਾਅ ਹੈ ਕਿ ਹਲਕਾ ਹਲਕਾ ਪਾਣੀ ਆਪਾਂ ਲਗਾਉਂਦੇ ਰਹੀਏ ਅਤੇ ਖੁੰਬਾਂ ਦੀ ਤੜਾਈ ਜਿਹੜੀ ਹੈ ਉਹ ਸਮੇਂ ਸਿਰ ਕਰਦੇ ਰਹੀਏ। ਜਿਹੜੇ ਕਿਸਾਨ ਵੀਰ ਮਧੂਮੱਖੀ ਪਾਲਣ ਕਰਦੇ ਨੇ ਜਾਂ ਹੋਰ ਕਰਨ ਦੇ ਚਾਹਵਾਨ ਨੇ, ਉਹ ਇਸ ਸਮੇਂ ਮਧੂਮੱਖੀ ਪਾਲਣ ਦਾ ਕਿੱਤਾ ਜਿਹੜਾ ਅਪਣਾ ਸਕਦੇ ਨੇ। ਨਵੀਆਂ ਮੱਖੀਆਂ ਬਕਸੇ ਖਰੀਦ ਕੇ ਆਪਾਂ ਇਹ ਕੰਮ ਸ਼ੁਰੂ ਕਰ ਸਕਦੇ ਹਾਂ, ਕਿਉਂਕਿ ਇਸ ਸਮੇਂ ਵੱਖ-ਵੱਖ ਪੌਦਿਆਂ 'ਤੇ ਫੁੱਲ ਫਲਾਕਾ ਭਰਪੂਰ ਹੁੰਦਾ। ਇਸੇ ਤਰ੍ਹਾਂ ਇਸ ਮੌਸਮ ਦੇ ਵਿੱਚ ਮਧੂਮੱਖੀਆਂ ਦੇ ਉੱਤੇ ਚਿਚੜੀ ਵੀ ਪੈ ਸਕਦੀ ਹੈ। ਉਸ ਤੋਂ ਬਚਾਅ ਲਈ ਜ਼ਰੂਰੀ ਹੈ ਕਿ ਜਿਹੜੇ ਫਰੇਮ ਆਪਾਂ ਸ਼ਹਿਦ ਦੇ ਲਈ ਬਕਸਿਆਂ ਦੇ ਵਿੱਚ ਲਗਾਏ ਨੇ, ਉਹ ਫਰੇਮਾਂ ਦੇ ਡੰਡਿਆਂ ਦੇ ਉੱਪਰ 1 ਗ੍ਰਾਮ ਇੱਕ ਬਕਸੇ ਦੇ ਹਿਸਾਬ ਨਾਲ ਘੁਲਣਸ਼ੀਲ ਜਿਹੜੀ ਗੰਧਕ ਹੈ ਉਹਦਾ ਪਾਊਡਰ ਜਿਹੜਾ ਉਹਦਾ ਧੂੜਾ ਦਈਏ, ਤਾਂ ਜੋ ਚਿਚੜੀ ਤੋਂ ਮੱਖੀਆਂ ਨੂੰ ਬਚਾਇਆ ਜਾ ਸਕੇ। ਸੋ ਕਿਸਾਨ ਵੀਰੋ, ਇਹ ਸਨ ਖੇਤੀ ਸੰਬੰਧੀ ਸੂਚਨਾ ਅਤੇ ਸੁਝਾਅ। ਧੰਨਵਾਦ।
ਮੈਂ ਜਸਪ੍ਰੀਤ ਕੌਰ, ਖੇਤੀਬਾੜੀ ਵਿਕਾਸ ਅਫਸਰ, ਭੌਂ ਪਰਖ ਪ੍ਰਯੋਗਸ਼ਾਲਾ ਅਬੋਹਰ ਵਿਖੇ ਤੈਨਾਤ ਹਾਂ। ਅੱਜ ਆਪਾਂ ਕੇ.ਵੀ.ਕੇ ਫ਼ਾਜ਼ਿਲਕਾ ਵਿਖੇ ਆਪਣੀ ਜਿਹੜੀ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵੱਲੋਂ ਇੱਕ ਪ੍ਰਦਰਸ਼ਨੀ ਲਗਾਈ ਹੈ। ਸੋ ਇਸ ਪ੍ਰਦਰਸ਼ਨੀ ਦਾ ਜਿਹੜਾ ਆਪਣਾ ਮੇਨ ਮੋਟਿਵ ਹੈ, ਉਹ ਆਪਾਂ ਕਿਸਾਨਾਂ ਨੂੰ ਜਿਹੜੀਆਂ ਖਾਦਾਂ ਹੈ ਉਹਨਾਂ ਦੇ ਜੁਡੀਸ਼ੀਅਸ ਯੂਜ਼ ਲਈ, ਸੁਚੱਜੀ ਵਰਤੋਂ ਲਈ ਆਪਾਂ ਉਹਨਾਂ ਨੂੰ ਜਾਗਰੂਕ ਕਰਨਾ ਹੈ।
ਜਿਵੇਂ ਕਿ ਅੱਜ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ ਇੱਥੇ ਸਟਾਲ ਲੱਗਿਆ ਹੈ, ਜੋ ਕਿ ਕ੍ਰਿਸ਼ੀ ਵਿਗਿਆਨ ਕੇਂਦਰ ਸੀਫੇਟ ਵੱਲੋਂ ਜਿਹੜਾ ਕਿਸਾਨ ਮੇਲਾ ਲਾਇਆ ਗਿਆ ਹੈ, ਉਹਦੇ ਵਿੱਚ ਜਿਹੜੀਆਂ ਯੂਨੀਵਰਸਿਟੀ ਦੀਆਂ ਵੱਖ-ਵੱਖ ਪ੍ਰਦਰਸ਼ਨੀਆਂ ਦੇ ਵਿੱਚ ਜਿਹੜਾ ਸਟਾਲ ਲੱਗਿਆ ਤੁਸੀਂ ਵੇਖ ਰਹੇ ਹੋ, ਜਿਹਦੇ ਵਿੱਚ ਆਉਣ ਵਾਲੀ ਸੀਜ਼ਨ ਦੇ ਵਿੱਚ ਕਿਸ ਤਰ੍ਹਾਂ ਦੀ ਆਪਾਂ ਫਸਲਾਂ ਦਾ ਪ੍ਰਬੰਧ ਕਰਨਾ ਹੈ ਤੇ ਖਾਸ ਕਰਕੇ ਨਰਮੇ ਦੇ ਵਿੱਚ ਕਿਸ ਤਰ੍ਹਾਂ ਗੁਲਾਬੀ ਸੁੰਡੀ ਦਾ ਹੱਲ ਕਰਨਾ ਹੈ ਤੇ ਉਸੇ ਲੜੀ ਦੇ ਵਿੱਚ ਬਾਗਾਂ ਦੇ ਵਿੱਚ ਜਿਹੜੀਆਂ ਮੁੱਖ ਸਮੱਸਿਆਵਾਂ ਹੈਗੀਆਂ ਉਹਨਾਂ ਬਾਰੇ ਜਿਹੜਾ ਵਿਚਾਰ ਵਟਾਂਦਰਾ ਕੀਤਾ ਜਾ ਰਿਹਾ ਹੈ ਤੇ ਇਸ ਤਰ੍ਹਾਂ ਦਾ ਜਿਹੜਾ ਯੂਨੀਵਰਸਿਟੀ ਵੱਲੋਂ ਜਿਹੜੀਆਂ ਵੀ ਤਕਨੀਕਾਂ ਨੇ ਉਹਨਾਂ ਦੀ ਡੈਮੋਨਸਟ੍ਰੇਸ਼ਨ ਇੱਥੇ ਕੀਤੀ ਗਈ ਹੈ।
ਮੇਰਾ ਨਾਮ ਵਿਸ਼ਵਜੀਤ ਸਿੰਘ ਫਰੋਮ ਅਲਿਆਣਾ, ਡਿਸਟ੍ਰਿਕਟ ਫਾਜ਼ਿਲਕਾ, ਪੰਜਾਬ। ਮੈਂ ਇੱਕ ਖੇਤੀਬਾੜੀ ਪਰਿਵਾਰ ਤੋਂ ਬਿਲੋਂਗ ਕਰਦਾ। ਮੈਂ ਫੂਡ ਐਂਡ ਪ੍ਰੋਸੈਸ ਦਾ ਵੀ ਕੰਮ ਕਰੂੰਗਾ। ਅਸੀਂ ਆਪਣੇ ਪ੍ਰੋਡਕਟ ਆਪ ਬਣਾ ਕੇ ਉਸ ਦੀ ਵੈਲਿਊ ਕ੍ਰੀਏਟ ਕਰਕੇ ਮਾਰਕੀਟ ਦੇ ਵਿੱਚ ਉਸ ਨੂੰ ਅਸੀਂ ਖੁਦ ਆਪ ਸੇਲ ਕਰਾਂਗੇ। ਇਸ ਤੋਂ ਇਲਾਵਾ ਅਸੀਂ 3 ਕਿੱਲੇ ਮੱਛੀ ਫਾਰਮ ਦਾ ਵੀ ਕੰਮ ਕਰ ਰਹੇ ਹਾਂ। ਉਸ ਤੋਂ ਇਲਾਵਾ ਅਸੀਂ ਖੇਤੀਬਾੜੀ ਦਾ ਵੀ ਕੰਮ ਕਰ ਰਹੇ ਹਾਂ। ਇਹ ਮੇਲਾ ਦੇਖ ਰਿਹਾ, ਅਲੱਗ-ਅਲੱਗ ਜ਼ਿਲ੍ਹਿਆਂ ਤੋਂ, ਅਲੱਗ-ਅਲੱਗ ਸਟੇਟਸ ਤੋਂ ਆਪਣੇ ਸਾਹਮਣੇ ਸਾਇੰਟਿਸਟ ਆਏ ਹੋਏ ਆ।
ਮੇਰਾ ਨਾਮ ਗੁਰਪ੍ਰੀਤ ਸਿੰਘ ਆ। ਮੈਂ ਦੋ ਵਾਰ ਦਾ ਸਟੇਟ ਅਵਾਰਡੀ ਹਾਂ ਜੀ ਪੰਜਾਬ ਸਰਕਾਰ ਵੱਲੋਂ ਤੇ ਯੂਨੀਵਰਸਿਟੀ ਖੇਤੀ ਲੁਧਿਆਣਾ ਵੱਲੋਂ, ਤੇ ਅੱਜ ਅਬੋਹਰ ਦੇ ਵਿੱਚ ICAR ਵੱਲੋਂ ਇੱਕ ਮੇਲਾ ਕਰਾ ਰਿਹਾ ਜਾ ਰਿਹਾ ਹੈ, ਕਿਉਂਕਿ ਇਹ ਪੰਜਾਬ ਦਾ ਟੈਲੈਂਟ ਪਾਇਆ ਜਾਂਦਾ। ਇੱਥੋਂ ਤੱਕ ਆਉਂਦਿਆਂ ਆਉਂਦਿਆਂ ਜਿਹੜੀ ਤਕਨੀਕਾਂ ਉਹ ਵੀ ਆਪਦਾ ਦਮ ਤੋੜ ਜਾਂਦੀਆਂ ਨੇ, ਤੇ ਅਸੀਂ ਇਹਦੇ ਵਾਸਤੇ ICAR ਦੇ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇਹ ਐਡਾ ਵੱਡਾ ਉਪਰਾਲਾ ਕੀਤਾ ਹੈ। ਘੱਟੋ ਘੱਟ ਇੱਥੇ 2-2.5 ਹਜ਼ਾਰ ਜਿਹੜੇ ਕਿਸਾਨ ਆਏ ਨੇ। ਮੈਂ ਵੀ ਇੱਕ ਕਿਸਾਨ ਹੀ ਹਾਂ। ਮੈਂ ਇੱਕ ਡੇਅਰੀ ਫਾਰਮ, ਆਰਗੈਨਿਕ ਫਾਰਮਿੰਗ ਤੇ ਕਿੰਨੂ ਦੇ ਮੇਰੇ ਬਾਗ ਆ ਜੀ, ਤੇ ਮੱਛੀ ਫਾਰਮ ਦਾ ਵੀ ਮੇਰਾ ਕਾਰੋਬਾਰ ਹੈਗਾ ਜੀ।
ਮੈਂ ਮਹਾਵੀਰ ਬਿਸ਼ਨੋਈ, ਪਿੰਡ ਰੁਕਨਪੁਰਾ ਖੂਈਖੇੜਾ, ਜ਼ਿਲ੍ਹਾ ਫਾਜ਼ਿਲਕਾ। ਔਰ ਜੀ ਸਾਡੇ ਅੱਜ ਅਬੋਹਰ ਦੇ ਅੰਦਰ KVK ਸੀਫੈਡ ਦੇ ਅੰਦਰ ਜਿਹੜਾ ਕਿਸਾਨ ਮੇਲਾ ਕਰਵਾਇਆ ਜਾ ਰਿਹਾ, ਬੜੀ ਖੁਸ਼ੀ ਦੀ ਗੱਲ ਹੈ ਜੀ ਸਾਡੇ ਇਸ ਇਲਾਕੇ ਵਾਸਤੇ। ਔਰ ਇਸ ਮੇਲੇ ਦਾ ਜੀ ਸਾਰੇ ਕਿਸਾਨਾਂ ਨੂੰ ਔਰ ਏਰੀਏ ਨੂੰ ਪੂਰਾ ਬੈਨੀਫਿਟ ਹੋਏਗਾ, ਕਿਉਂਕਿ ਹਰ ਕਿਸਾਨ ਜੀ ਲੁਧਿਆਣਾ ਯੂਨੀਵਰਸਿਟੀ ਨਹੀਂ ਜਾ ਸਕਦਾ, ICAR ਦਾ ਮੇਲਾ ਦੇਖਣ ਦਿੱਲੀ ਨਹੀਂ ਜਾ ਸਕਦਾ।
ਮੇਰਾ ਨਾਮ ਬਹਾਦਰ ਸਿੰਘ ਜੀ, ਪਿੰਡ ਮੇਰਾ ਜੋਧਪੁਰ ਜੀ, ਜ਼ਿਲ੍ਹਾ ਫਾਜ਼ਿਲਕਾ, ਤਹਿਸੀਲ ਅਬੋਹਰ ਜੀ। ਇੱਥੇ ਅਬੋਹਰ ਦੇ ਵਿੱਚ ਖੇਤੀਬਾੜੀ ਦਾ ਮੇਲਾ ਲੱਗਿਆ, ਬਹੁਤ ਵਧੀਆ ਸਟਾਲਾਂ ਲੱਗੀਆਂ ਜੀ, ਬਹੁਤ ਵਧੀਆ ਟਰੈਕਟਰ, ਹੋਰ ਬਹੁਤ ਵਧੀਆ ਇੱਥੇ ਸਿੱਖਣ ਨੂੰ ਬਹੁਤ ਕੁਛ ਮਿਲਦਾ ਜੀ। ਇਹ ਮੇਲਿਆਂ 'ਤੇ ਆਉਣਾ ਜ਼ਰੂਰ ਚਾਹੀਦਾ ਜੀ, ਮੇਲੇ ਨਾਲ ਹੀ ਸਭ ਦਾ ਪ੍ਰਬੰਧ ਹੁੰਦਾ ਜੀ, ਮੇਲੇ ਤੋਂ ਬਿਨਾਂ ਕੁਛ ਨਹੀਂ ਜੀ। ਇੱਥੇ ਬਹੁਤ ਕੁਛ ਸਿੱਖਣ ਨੂੰ ਮਿਲਦਾ ਜੀ।
ਗੁਰਵੀਰ ਕੌਰ ਮੇਰਾ ਨਾਮ। ਅਸੀਂ ਇੱਥੇ ਅੱਜ KVK 'ਚ ਮੇਲਾ ਲੱਗਿਆ ਹੋਇਆ, ਉੱਥੇ ਅਸੀਂ ਅੱਜ ਆਪਦੇ ਬੂਟੇ ਸੇਲ ਕਰ ਰਹੇ ਹਾਂ। ਕੁਛ ਅਸੀਂ ਤਿਆਰ ਕਰਦੇ ਹਾਂ, ਕੁਛ ਬਾਹਰ ਦੀਆਂ ਵੈਰਾਈਟੀਆਂ, ਮਤਲਬ ਹਾਈਬ੍ਰਿਡ ਵੈਰਾਈਟੀਆਂ ਕਲਕੱਤੇ, ਆਂਧਰਾ, ਪੂਨਾ ਤੋਂ ਲੈ ਕੇ ਆਉਂਦੇ ਹਾਂ। ਉਹ ਤਿਆਰ ਚੀਜ਼, ਉਹ ਆਪਣੇ ਕੋਲੇ ਹਰ ਇੱਕ ਚੀਜ਼ ਅਵੇਲੇਬਲ ਹੈ।
ਮੈਂ ਸੰਜੀਵ ਨਾਗਪਾਲ। ਅੱਜ ਅਸੀਂ ਸਿਫਟ ICAR ਦੇ ਵਿੱਚ ਆਏ ਹਾਂ ਔਰ ਇੱਥੇ ਇਹਨਾਂ ਨੇ ਕਿਸਾਨਾਂ ਦਾ ਮੇਲਾ ਲਗਾਇਆ ਹੈ ਔਰ ਅਸੀਂ ਪਰਾਲੀ ਦੀ ਜਿਹੜੀ ਜਲਾਨ ਦੀ ਸਮੱਸਿਆ ਦਾ ਇੱਕ ਹੱਲ ਕਰਨ ਵਾਸਤੇ ਇੱਕ ਪ੍ਰੋਜੈਕਟ ਲਗਾਇਆ ਹੈ, ਜਿਹਦੇ ਤੋਂ ਅਸੀਂ ਪਰਾਲੀ ਨੂੰ ਗਲਾ ਕੇ ਖਾਦ ਬਣਾਉਂਦੇ ਹਾਂ। ਅੱਜ ਸਾਡੇ ਇੱਥੇ ਸਿਫਟ ਦੇ ਵਿੱਚ ਟਰਾਇਲ ਵੀ ਲੱਗਿਆ ਹੋਇਆ ਤਾਂ ਕਿ ਇਹਦਾ ਖਾਦ ਦਾ ਜੋ ਅਸਰ ਹੈ ਉਹ ਇਹਦੇ 'ਤੇ ਸਟੱਡੀ ਕੀਤੀ ਜਾਵੇ। ਇਹਦੇ ਨਾਲ ਨਾਲ ਹਿੰਦੁਸਤਾਨ ਸਰਕਾਰ ਨੇ ਇੱਕ ਬਹੁਤ ਸ਼ਲਾਘਾਯੋਗ ਕਦਮ ਚੱਕਿਆ, ਜਿਹਦੇ ਵਿੱਚ ICAR ਨੂੰ ਇਹ ਜ਼ਿੰਮੇ ਲਗਾਇਆ ਗਿਆ ਕਿ ਪੂਰੇ ਪੰਜਾਬ ਕੀ ਪੂਰੇ ਹਿੰਦੁਸਤਾਨ ਦੇ ਵਿੱਚ ਪਰਾਲੀ ਤੋਂ ਬਣੀ ਖਾਦ ਦਾ ਪ੍ਰਚਾਰ ਕੀਤਾ ਜਾਵੇ, ਇਹਦੇ ਡੈਮੋ ਫਾਰਮਸ ਬਣਾਏ ਜਾਣ, ਜਿਹਦੇ ਵਿੱਚ ਇਹਨੂੰ ਵਰਤ ਕੇ ਕੀ ਰਿਜ਼ਲਟ ਆਉਂਦੇ ਨੇ ਔਰ ਉਹਨੂੰ ਕਿਸ ਤਰ੍ਹਾਂ ਇਸਤੇਮਾਲ ਕਰਨਾ ਹੈ, ਉਹਦੇ ਹਿਸਾਬ ਨਾਲ ਝੋਨੇ ਤੋਂ ਇਹ ਪੂਰੇ ਹਿੰਦੁਸਤਾਨ 'ਚ ਇਹਦੇ ਡੈਮੋ ਲਗਾਏ ਜਾਣਗੇ ਔਰ ਪ੍ਰਚਾਰ ਕੀਤਾ ਜਾਏਗਾ।
ਮੇਰਾ ਨਾਮ ਕਰਨੈਲ ਸਿੰਘ, ਸੁਪੁੱਤਰ ਲਛਮਣ ਸਿੰਘ, ਪਿੰਡ ਅਲਿਆਣਾ, ਜ਼ਿਲ੍ਹਾ ਫਾਜ਼ਿਲਕਾ ਦਾ ਰਹਿਣ ਵਾਲਾ। ਅੱਜ ਮੈਨੂੰ ਬੜੀ ਖੁਸ਼ੀ ਹੈ ਕਿ ਕ੍ਰਿਸ਼ੀ ਵਿਗਿਆਨ ਕੇਂਦਰ ਤੇ ਸੀਫਟ ਦੇ ਅੰਦਰ ਅਬੋਹਰ ਜਿਹੜਾ ਕਿਸਾਨ ਮੇਲਾ ਲੱਗਿਆ ਹੈ। ਅੱਜ ਸਾਡੇ ਜ਼ਿਲ੍ਹੇ ਨੂੰ ਇੱਕ ਨਵਾਂ ਮੇਲਾ, ਕਿਸਾਨ ਮੇਲਾ ਮਿਲਿਆ ਹੈ। ਸੋ ਅਸੀਂ 2013 ਦੇ ਵਿੱਚ ਜ਼ਿਲ੍ਹਾ ਫਿਰੋਜ਼ਪੁਰ ਤੋਂ ਵੱਖ ਹੋ ਕੇ ਫਾਜ਼ਿਲਕਾ ਇੱਕ ਨਵਾਂ ਜ਼ਿਲ੍ਹਾ ਹੋਂਦ ਵਿੱਚ ਆਇਆ ਤੇ ਕ੍ਰਿਸ਼ੀ ਵਿਗਿਆਨ ਕੇਂਦਰ ਅਬੋਹਰ ਦੇ ਵਿੱਚ ਬਣਿਆ। ਸੋ ਇਹ ਫੋਰ ਹਾਰਵੈਸਟਿੰਗ ਦਾ ਇੱਕ ਬਹੁਤ ਅੱਛਾ ਸਟੇਸ਼ਨ ਹੈ। ਇੱਥੋਂ ਅਸੀਂ ਆਪਣੇ ਪਿੰਡਾਂ ਦੇ ਵਿੱਚ, ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਕਿਸਾਨਾਂ ਨੂੰ ਲੈ ਕੇ ਆਏ ਹਾਂ ਅਤੇ ਬਹੁਤ ਹੀ ਇਹੋ ਜਿਹੇ ਕਿਸਾਨਾਂ ਨੂੰ ਅਸੀਂ ਟ੍ਰੇਨਿੰਗ ਕਰਾਈ ਹੈ ਕਿ ਜਿਹੜੇ ਕਿਸਾਨ ਆਪਣੇ ਪੈਰਾਂ 'ਤੇ ਖੜ੍ਹੇ ਹੋ ਗਏ ਨੇ।
आज कृषि विज्ञान केंद्र अबोहर द्वारा संचालित कृषि मेला जिसमें क्षेत्रीय केंद्र अबोहर भी शामिल है। इन दोनों केंद्रों के द्वारा बहुत ही प्रशंसनीय कार्य किया गया है, जिसमें हजारों किसान भाग ले रहे हैं और किसानों की आय आमदनी हमको दुगनी या 5 गुनी करनी है, तो उसके लिए प्रोसेसिंग करके वैल्यू एडिशन करना ही उसका एकमात्र रास्ता है, जो ये दोनों संस्थाएं बड़ी बखूबी कर रही हैं।
मैं doctor Arvind Gahlawat, head KVK Fazilka, आज सब किसानों का यहाँ स्वागत करता था। और जो ये मेला हमने इसलिए लगाया, हमारा टारगेट क्या है कि हम जो हमारे इंसेक्टिसाइड, पेस्टिसाइड्स और ये सीड वाले हैं, इंसेक्टिसाइड पेस्टिसाइड में हम कैसे इस्तेमाल करें, फार्मर को ये बताएं उनको इस्तेमाल कैसे करें। और हमारा मेन दे जो ये KVK है ना, वो हमारा पोस्ट हार्वेस्ट का है। पोस्ट हार्वेस्ट का होने की वजह से हमने इसको, हम जो हमारे देश की मांग है सेकेंडरी एग्रीकल्चर पोस्ट हार्वेस्ट का, तो इसके लिए हम चाहते हैं कि किसान पोस्ट हार्वेस्ट की तरफ आए और उसकी अपनी फसल का अच्छा मूल्य प्राप्त कर सके।
मैं यहाँ पर सीफेट के अबोहर क्षेत्रीय केंद्र से आप सबका स्वागत करता हूँ और बड़ी खुशी की बात है कि आज बहुत समय बाद हमने यहाँ पे एक बड़ा सा किसान मेला आयोजित किया है। और यह किसान मेला जो है ये किसानों को नई नई तकनीकें जो हैं किसानी से संबंधित ये बताने के लिए है। और इसके साथ ही हम लोग यहाँ पर किसानों को इस बात में भी जानकारी देना चाहते हैं कि कैसे प्रोसेसिंग के द्वारा आप अपनी आमदनी को दोगुना, तिगुना या बल्कि उससे और ज़्यादा कर सकते हैं। और न सिर्फ प्रोसेसिंग से आप अपनी आमदनी बढ़ाते हैं, बल्कि आप इस देश की जो धरोहर है, इस देश में जो उत्पादन हुआ है, उसमें होने वाले नुकसान को भी कम करते हैं। सीफेट लुधियाना में एक बहुत बड़ा ICAR का एक प्रयोगशाला है और यहाँ पे हमने बहुत अलग अलग तरह की टेक्नोलॉजीज़ डेवलप की हैं। और हमारा ये जो क्षेत्रीय केंद्र है, इसमें एक कृषि विज्ञान केंद्र भी है और ये कृषि विज्ञान केंद्र में इसके द्वारा और हमारे और भी जो किसान भाई हैं और हमने KVK के साथ में एक किसान क्लब भी बनाया है, तो इन सब के साथ में हम लोगों ने इस सहयोग से हमने आज ये किसान मेला किया है। और मुझे बहुत खुशी है कि इसमें बहुत बड़ी संख्या में हमने स्टॉल्स लगाए हैं, जिसमें हमने अलग अलग तरह के नए नए बीज, नए नए केमिकल्स, नई नई तकनीकें, नए यंत्र और इन सब को हमने यहाँ पे किसानों को दिखाया है कि जिससे उनको पता चले कि कैसे वो अपनी आमदनी को बढ़ा सकते हैं।
मैं कृष्णपाल राजपूत, IAS, SDM Abohar. आज मैं यहाँ पर ICAR And CIPHET and कृषि विज्ञान केंद्र द्वारा आयोजित किसान मेले में शामिल हुआ हूँ। यहाँ पर एक मेले का आयोजन किया जा रहा है, जिसमें बहुत जो किसान हैं, सारे किसान हैं, उनके लिए अलग अलग तरीके के स्टॉल लगाए जा रहे हैं, जिसमें अलग अलग तरीके की जानकारी किसानों को मुहैया कराई जा रही है, जो उनकी किसानी को फ़ायदेमंद बनाने के साथ साथ जो प्रधानमंत्री जी, भारत सरकार का सपना है कि किसानों की इनकम को डबल किया जाए, उसको पूरा करने की तरफ ये मेला जो है, उन प्रयासों को पूरा करने के लिए मेला आयोजित किया गया। इस मेले में बहुत सारी मशीनें जो है, बहुत सारे जो उपकरण हैं, जिनसे कि खेती ज़्यादा प्रॉफिटेबल होगी, ज़्यादा सहूलियत होगी किसानों को, ज़्यादा प्रिसीजन फार्मिंग होगी, इसके बारे में बताया जा रहा है। कैसे आप जो है ऑर्गेनिक फार्मिंग आप कर सकते हैं, कैसे आप विभिन्न जो डाइवर्सिफिकेशन है कृषि में वो ला सकते हैं, पशुपालन आप कर सकते हैं, मत्स्य पालन आप कर सकते हैं। इस तरह की बहुत अलग अलग तरीके की जानकारी बताई जा रही है।
ਖੇਤੀਬਾੜੀ ਦੇ ਲਈ ਮਿੱਟੀ ਦਾ ਸਿਹਤਮੰਦ ਹੋਣਾ ਬਹੁਤ ਜ਼ਰੂਰੀ ਹੈ ਤੇ ਸਾਡਾ ਅੱਜ ਦਾ ਵਿਸ਼ਾ ਵੀ ਇਹੀ ਹੈ, ਮਿੱਟੀ ਦੀ ਸਿਹਤ ਤੇ ਜੈਵਿਕ ਖਾਦਾਂ ਦੀ ਵਰਤੋਂ। ਤੇ ਇਸ ਵਿਸ਼ੇ ਤੇ ਸਾਡੇ ਨਾਲ ਗੱਲਬਾਤ ਕਰਨਗੇ ਪਰਵਿੰਦਰ ਸ਼ੋਰਾਨ ਜੀ, ਜੋ ਕਿ ਡਾਇਰੈਕਟਰ ਨੇ ICAR Attari ਸੰਸਥਾ ਦੇ, ਜੋ ਕਿ ਲੁਧਿਆਣਾ ਦੇ ਵਿੱਚ ਹੈ, ਤੇ ਉਹਨਾਂ ਨਾਲ ਗੱਲਬਾਤ ਕਰਨਗੇ ਡਾਕਟਰ ਰਣਜੀਤ ਸਿੰਘ ਚੌਹਾਨ ਜੀ। ਆਓ ਫਿਰ ਇੱਕ ਨਜ਼ਰ ਕਰਦੇ ਹਾਂ ਉਹਨਾਂ ਦੀ ਗੱਲਬਾਤ ਤੇ।
ਜ਼ਮੀਨ ਦੀ ਸਿਹਤ ਅਤੇ ਜੈਵਿਕ ਖਾਦਾਂ ਦੀ ਵਰਤੋਂ। ਸੋ ਇਸ ਵਿਸ਼ੇ ਤੇ ਜਾਣਕਾਰੀ ਦੇਣ ਲਈ ਅੱਜ ਅਸੀਂ ਪਹੁੰਚੇ ਹਾਂ ਇੰਸਟੀਚਿਊਟ ਜੋ ਕਿ ICAR ਨਾਲ ਲਿੰਕਡ ਹੈ, ਅਟਾਰੀ, Agriculture Technology Application and Research Institute, Ludhiana ਦੇ ਵਿੱਚ। ਉੱਥੋਂ ਦੇ ਡਾਇਰੈਕਟਰ ਡਾਕਟਰ ਪਰਵਿੰਦਰ ਸ਼ਿਵਰਾਨ ਜੀ ਮੇਰੇ ਨਾਲ ਖੜੇ ਨੇ। ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਇਹ ਦੱਸੋ ਕਿ fermented organic manure, liquid manure ਜਾਂ ਅਸੀਂ ਜਿਹੜੀ ਗੋਹੇ ਵਾਲੀ ਖਾਦ ਪਹਿਲਾਂ ਵਰਤਦੇ ਸੀ, ਇਹਨਾਂ 'ਚ ਕੀ ਫਰਕ ਹੈ?
ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤੇ ਕ੍ਰੌਪ ਰੈਜ਼ੀਡਿਊ ਮੈਨੇਜਮੈਂਟ ਦਾ ਪ੍ਰੋਜੈਕਟ ਤੁਸੀਂ ਦੇਖ ਹੀ ਰਹੇ ਹੋਗੇ, 7-8 ਸਾਲ ਤੋਂ ਚੱਲੀ ਆ ਰਿਹਾ ਹੈ ਆਪਣੇ ਕੋਲ। ਤੇ ਪਰਾਲੀ ਦੀ ਜਿਹੜੀ ਸੰਭਾਲ ਕਰਨੀ ਹੈਗੀ ਹੈ, ਉਸ ਨੂੰ ਆਪਾਂ ਇੱਕ ਦੂਜੇ ਤਰੀਕੇ ਨਾਲ ਕਿਸ ਤਰੀਕੇ ਨਾਲ ਕਰ ਸਕਦੇ ਹਾਂ ਕਿ ਉਹ ਦੁਬਾਰਾ ਖੇਤ 'ਚ ਪਹੁੰਚ ਜਾਏ। ਕਈ ਵਾਰ ਇਹ ਹੁੰਦਾ ਕਿ ਫਾਰਮਰ ਅੱਗ ਲਾ ਦਿੰਦੇ ਹੈਗੇ ਤੇ ਸਾਰਾ ਜਿਹੜਾ ਨਿਊਟ੍ਰੀਐਂਟ ਹੈਗੇ ਉਹ ਸਾਰੇ ਖਤਮ ਹੋ ਜਾਂਦੇ ਆ, ਜਦੋਂ ਉਹਨਾਂ ਦੀ ਵਰਤੋਂ ਨਹੀਂ ਕਰ ਪਾਉਂਦੇ ਆਪਾਂ। ਹੁਣ ਭਾਰਤ ਸਰਕਾਰ ਦਾ ਵੀ ਇਹੀ ਹੈਗਾ ਕਿ ਵੇਸਟ ਨੂੰ ਵੈਲਥ 'ਚ ਕਿੱਦਾਂ ਕਨਵਰਟ ਕਰੀਏ। ਜਿੱਥੇ ਤੱਕ ਫਰਮੈਂਟਡ ਆਰਗੈਨਿਕ ਮੈਨਿਓਰ ਦਾ ਸਵਾਲ ਹੈਗਾ, ਇਸ ਦਾ ਇਹੀ ਉਪਲਕਸ਼ ਹੈਗਾ ਕਿ ਸਰਕਾਰ ਦਾ ਇਹ ਰੁਖ ਹੈਗਾ ਕਿ ਇਹਨੂੰ ਆਪਾਂ ਜਿੱਦਾਂ ਨਿਊਟ੍ਰੀਐਂਟ ਨੂੰ ਵਾਪਸ ਖੇਤ 'ਚ ਵਾਪਸ ਲਾਈਏ, ਖੇਤ ਦੇ ਨਿਊਟ੍ਰੀਐਂਟ ਖੇਤ 'ਚ ਰਹਿਣ, ਤਾਂ ਕਿ ਜਿਹੜੀ ਆਪਣੀ ਸਿਹਤ ਹੈਗੀ ਹੈ, ਜ਼ਮੀਨ ਦੀ ਜਿਹੜੀ ਸਿਹਤ ਹੈਗੀ ਹੈ, ਉਹ ਬਰਕਰਾਰ ਰਹੇ।
ਇਸ 'ਚ ਇਹ ਹੈਗਾ ਕਿ ਜਿੱਦਾਂ ਇਸ 'ਚ ਫਰਮੈਂਟ ਕਰਕੇ ਇਹਨੂੰ ਆਰਗੈਨਿਕ ਮੈਨਿਓਰ ਨੂੰ ਫਰਮੈਂਟ ਕਰ ਦਿੰਦੇ ਹੈਗੇ ਆ ਸੀਬੀਜੀ ਪਲਾਂਟਸ, ਉਹ 'ਚ ਦੋ ਤਿੰਨ ਤਰੀਕੇ ਹੈਗੇ। ਕਈ ਤੋਂ ਗੋਬਰ ਗੈਸ ਬੇਸਡ ਹੀ ਹੈਗੇ ਟੋਟਲੀ, ਕਈ ਪਰਾਲੀ ਬੇਸਡ ਹੈਗੇ ਆ। ਅੱਜ ਅਸੀਂ ਇੱਕ ਮੀਟਿੰਗ ਵੀ ਕੀਤੀ ਸੀਗੀ ਇੱਥੇ ਤੇ ਜਿੱਥੇ ਸੀਬੀਜੀ ਪਲਾਂਟ ਦੇ ਰਿਪਰੈਜ਼ੈਂਟੇਟਿਵ ਵੀ ਸੀਗੇ, ਕੇਵੀਕੇ ਦੇ ਮਾਹਿਰ ਵੀ ਸੀਗੇ, ਫਾਰਮਰਸ ਵੀ ਸੀਗੇ, ਉਹਨਾਂ ਦੇ ਵਿਊ ਪੁਆਇੰਟ ਲੈਣ ਲਈ ਕਿ ਅਸੀਂ ਇਹਨੂੰ ਕਿੱਦਾਂ ਯੂਜ਼ ਕਰ ਸਕਦੇ ਹਾਂ। ਉਹ 'ਤੇ ਅਸੀਂ ਇੱਕ ਪ੍ਰਾਰੂਪ ਤਿਆਰ ਕੀਤਾ ਹੈਗਾ ਕਿ ਆਉਣ ਵਾਲੇ ਜਿਹੜੇ ਸਮਾਂ ਹੈਗਾ ਉਹ 'ਚ ਅਸੀਂ ਉਹਨੂੰ ਅਮਲੀ ਜਾਮਾ ਪਹਿਨਾਉਣਗੇ।
ਸੋ ਥੋੜ੍ਹਾ ਜਿਹਾ ਪ੍ਰੋਜੈਕਟ ਬਾਰੇ ਫਿਰ ਸਾਨੂੰ ਵਿਸਥਾਰ ਨਾਲ ਦੱਸ ਦਿਓ ਕਿ ਕਿੱਦਾਂ ਚੱਲੂਗਾ ਇਹ, ਕਿੱਦਾਂ ਇਹ ਪੰਜਾਬ ਦੇ ਕਿਸਾਨ ਇਹਦੇ ਨਾਲ ਜੁੜਨਗੇ।
ਜਿਹੜਾ ਉਹਦਾ ਪ੍ਰੋਜੈਕਟ ਦਾ ਸਵਾਲ ਹੈਗਾ, ਇਹ ਪੂਰੇ ਭਾਰਤ ਵਰਸ਼ 'ਤੇ ਚੱਲ ਰਿਹਾ ਹੈਗਾ ਔਰ ਪੰਜ ਅਟਾਰੀ, ਜਿੱਦਾਂ ਲੁਧਿਆਣੇ 'ਚ ਇੱਕ ਅਟਾਰੀ ਹੈਗੀ ਹੈ, ਉਸੇ ਤਰੀਕੇ ਨਾਲ ਇੱਕ ਜੋਧਪੁਰ 'ਚ ਹੈਗੀ ਹੈ, ਇੱਕ ਉੱਤਰ ਪ੍ਰਦੇਸ਼ 'ਚ ਹੈਗੀ ਹੈ, ਇੱਕ ਪੁਣੇ 'ਚ ਹੈਗੀ ਹੈ, ਇੱਕ ਤੇ ਹੈਦਰਾਬਾਦ 'ਚ ਹੈਗੀ ਹੈ। ਜਿੱਥੋਂ ਤੱਕ ਕੇਵੀਕੇ ਦਾ ਸਵਾਲ ਹੈਗਾ, ਹਰ ਇੱਕ ਅਟਾਰੀ ਦੇ ਥੱਲੇ 25 ਕੇਵੀਕੇ ਕੰਮ ਕਰਨਗੇ ਤੇ ਟੋਟਲ 125 ਕੇਵੀਕੇ ਤੇ ਪੰਜ ਅਟਾਰੀ, ਤੇ ਇਸ ਦੇ ਸਾਥ ਸਾਥ ਇਹ 12-13 ਸਟੇਟ ਨੂੰ ਵੀ ਕਵਰ ਕਰ ਰਹੀ ਹੈਗੀ ਹੈ। ਪ੍ਰੋਜੈਕਟ ਦਾ ਜਿਹੜਾ ਤੱਕ ਸਵਾਲ ਹੈਗਾ, ਤਾਂ ਇਹ ਸਾਡਾ ਜਿਹੜਾ ਉਹ ਹੈਗਾ ਰੁਖ ਹੈਗਾ ਕਿ ਅਸੀਂ ਇਸ ਨੂੰ ਕ੍ਰੋਪਿੰਗ ਸਿਸਟਮ 'ਚ ਕਰਨਗੇ। ਜਿੱਦਾਂ ਪੰਜਾਬ 'ਚ ਰਾਈਸ ਵੀਟ ਰੋਟੇਸ਼ਨ, ਜਿਹੜਾ ਧਾਨ ਗੇਹੂੰ ਫਸਲ ਚੱਕਰ ਚੱਲਦਾ ਹੈਗਾ, ਤਾਂ ਮੁੱਖ ਤੌਰ 'ਤੇ ਅਸੀਂ ਧਾਨ ਗੇਹੂੰ ਫਸਲ ਚੱਕਰ ਨੂੰ ਹੀ ਆਪਾਂ ਟਾਰਗੇਟ ਕਰਕੇ ਚੱਲ ਰਹੇ ਨੇ। ਇੱਕ ਜਿਹੜਾ ਤਜਰਬਾ ਹੈਗਾ ਜਾਂ ਡੈਮੋਸਟ੍ਰੇਸ਼ਨ ਹੈਗੀ, ਉਹ ਕੇਵੀਕੇ ਦੇ ਪਲੇਟਫਾਰਮ ਬਣਾਉਣਗੇ ਤਾਂ ਕਿ ਕੋਈ ਵੀ ਫਾਰਮਰ ਕਿੱਥੋਂ ਵੀ ਆਉਂਦਾ, ਜੇ ਕੇਵੀਕੇ ਦੀ ਵਿਜ਼ਿਟ ਕਰਦਾ ਹੈਗਾ ਤਾਂ ਉਹ ਦੇਖੇ ਕਿ ਇਹਦਾ ਫਾਇਦਾ ਹੋ ਰਿਹਾ ਕਿ ਨੁਕਸਾਨ ਹੋ ਰਿਹਾ। ਉਹ ਥੋੜ੍ਹਾ ਅਸੀਂ ਬਰੋਡਰ ਸਕੇਲ 'ਤੇ ਕਰਕੇ ਚੱਲ ਰਹੇ ਹੈਗੇ। ਇਹਦੇ ਨਾਲ ਨਾਲ ਹਰ ਸੀਜ਼ਨ 'ਚ 10 ਜਿਹੜੇ ਡੈਮੋਸਟ੍ਰੇਸ਼ਨ ਹੈਗੇ ਆ, ਉਹ ਫਾਰਮਰ ਫੀਲਡ 'ਤੇ ਫਾਰਮਰ ਦੀ ਜਿਹੜੀ ਮੈਨੇਜਮੈਂਟ ਪ੍ਰੈਕਟਿਸਿਸ ਦੀ ਹੈਗੀ ਹੈ, ਉਹਦੇ ਨਾਲ ਫਰਮੈਂਟਡ ਆਰਗੈਨਿਕ ਮੈਨਿਓਰ ਨੂੰ ਅਸੀਂ ਟੈਸਟ ਕਰਾਂਗੇ ਕਿ ਇਹ ਕੰਮ ਕਰ ਰਹੀ ਹੈਗੀ ਹੈ। ਅਗਰ ਕਰ ਰਹੀ ਹੈਗੀ ਹੈ ਤਾਂ ਸਾਨੂੰ ਕਿੰਨੀ ਕਿੰਨੀ ਡੋਜ਼ ਪਾਉਣ ਦੀ ਲੋੜ ਹੈਗੀ ਹੈ ਤੇ ਇਹਦੇ ਨਾਲ ਨਾਲ ਅਸੀਂ ਕਿੰਨੀ ਫਰਟੀਲਾਈਜ਼ਰ ਡੋਜ਼ ਘਟਾ ਸਕਦੇ ਹੈਗੇ ਹੈ। ਇੱਕ ਇੰਪੋਰਟੈਂਟ ਚੀਜ਼ ਹੋਰ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਜਿਹੜੀ ਆਪਣੀ ਸਿਹਤ ਦਾ ਸਵਾਲ ਹੈਗਾ, ਤਾਂ ਉਸ 'ਚ ਦੋ ਚੀਜ਼ਾਂ ਅਸੀਂ ਟਾਰਗੇਟ ਕਰਕੇ ਚੱਲ ਰਹੇ ਹੈਗੇ। ਇੱਕ ਤਾਂ ਮਾਈਕਰੋਬੀਅਲ ਸਟੇਟਸ ਜਿਹੜਾ ਦੇਖਾਂਗੇ ਅਸੀਂ ਕਿ ਉਹ 'ਚ ਬੈਕਟੀਰੀਆ, ਫੰਜਾਈ ਤੇ ਜਿਹੜੇ ਦੂਸਰੇ ਮਾਈਕਰੋਬਸ ਹੈਗੇ, ਉਹ ਘਟ ਰਹੇ ਹੈ ਕਿ ਵੱਧ ਰਹੇ ਹੈਗੇ, ਵਧਣੇ ਹੀ ਚਾਹੀਦੇ ਹੈਗੇ। ਤੇ ਦੂਜਾ ਅਸੀਂ ਐਂਜ਼ਾਈਮੈਟਿਕ ਸਟੱਡੀ ਵੀ ਕਰਾਂਗੇ ਤਾਂ ਕਿ ਜਿਹੜੀ ਸਿਹਤ ਦਾ ਸਵਾਲ ਹੈਗਾ ਮਿੱਟੀ ਦੀ, ਉਹਦੀ ਪੂਰੀ ਤਰੀਕੇ ਨਾਲ ਫਰਮੈਂਟਡ ਆਰਗੈਨਿਕ ਮੈਨਿਓਰ ਦੇ ਨਾਲ ਅਸੀਂ ਪੂਰੀ ਤਰੀਕੇ ਤੇ ਜਾਂਚ ਕਰਕੇ ਇੱਕ ਮਤਲਬ ਕਹਿ ਸਕਦੇ ਕਿ ਆਊਟਪੁੱਟ ਜਾਂ ਚੰਗੇ ਰਿਜ਼ਲਟ ਅਸੀਂ ਪੇਸ਼ ਕਰ ਸਕੀਏ।
ਅੱਛਾ ਡਾਕਟਰ ਸਾਹਿਬ, ਫਰਮੈਂਟਡ ਆਰਗੈਨਿਕ ਮਨਿਓਰ ਇੰਨੀ ਹੈ ਸਾਡੇ ਪੰਜਾਬ 'ਚ ਜਿੰਨੀ ਸਾਨੂੰ ਇਹਨਾਂ ਪ੍ਰੋਜੈਕਟ ਦੇ ਪ੍ਰਦਰਸ਼ਨੀ ਪਲਾਟਾਂ ਲਈ ਲੋੜ ਪੈਣੀ ਆ, ਕੀ ਕਰੋਗੇ?
ਨਹੀਂ, ਜਿਹੜਾ ਸਾਨੂੰ ਪ੍ਰਦਰਸ਼ਨੀ ਪਲਾਟ ਲਈ ਤਾਂ ਬਹੁਤ ਘੱਟ ਚਾਹੀਦੀ ਹੈਗੀ ਹੈ। ਸਾਨੂੰ ਤਾਂ ਇਹ ਦੇਖ ਸਕਦੇ ਹੋ ਕਿ ਸਾਨੂੰ ਤਾਂ ਲਗਭਗ 11 ਕਿੱਲੇ ਪਰ ਕੇਵੀਕੇ ਬਤਾਣੇ ਹੈਗੇ ਤੇ 275 ਡੈਮੋਸਟ੍ਰੇਸ਼ਨ ਜਾਂ 275 ਕਿੱਲੇ ਹੀ ਲਾਣੇ ਹੈਗੇ ਆ। ਕੁਆਂਟੀਟੀ ਦਾ ਕੋਈ ਇਸ 'ਚ ਸਵਾਲ ਹੀ ਨਹੀਂ ਹੈਗਾ, ਕੁਆਂਟੀਟੀ ਬਹੁਤ ਅਵੇਲੇਬਲ ਹੈਗੀ ਹੈ। ਬਸ ਥੋੜ੍ਹੇ ਜਿਹੇ ਸਾਡੇ ਜਿਹੜੇ ਫਾਰਮਰਸ ਦੇ ਥੋੜ੍ਹੇ ਜਿਹੇ ਕੁਐਸਚਨਸ ਹੈਗੇ, ਕੁਐਰੀਜ਼ ਹੈਗੀ ਹੈ ਔਰ ਸਾਇੰਟੀਫਿਕਲੀ ਸਾਨੂੰ ਉਹਨੂੰ ਪ੍ਰੂਵ ਕਰਕੇ ਦਿਖਾਣਾ ਕਿ ਇਹ ਵਰਕੀ ਵੇਚੋਰਲੀ ਮਤਲਬ ਕੰਮ ਕਰ ਰਹੀ ਹੈਗੀ ਕਿ ਨਹੀਂ ਕਰ ਰਹੀ ਹੈਗੀ ਹੈ। ਉਸੇ ਲਈ ਅਸੀਂ ਇਹ ਕੰਮ ਕਰ ਰਹੇ ਹੈਗੇ ਤੇ ਭਾਰਤ ਸਰਕਾਰ ਨੇ ਵੀ ਸਾਨੂੰ ਇਹ ਟਾਰਗੇਟ ਦਿੱਤਾ ਹੈਗਾ ਕਿ ਤੁਸੀਂ ਇਸ ਚੀਜ਼ 'ਤੇ ਕੰਮ ਕਰੋ।
ਔਰ ਕੁਆਂਟੀਟੀ ਡੇ ਬਾਈ ਡੇ ਜਿਹੜੇ CBG plant ਹੈਗੇ, ਉਹ ਡੇ ਬਾਈ ਡੇ ਵੱਧ ਰਹੇ ਹੈਗੇ ਆ। ਔਰ ਇਸ 'ਚ ਕੋਈ ਸ਼ੱਕ ਨਹੀਂ ਕਿ ਆਉਣ ਵਾਲੇ ਟਾਈਮ 'ਚ ਜਿਹੜੀ ਜੇ ਪਰਾਲ ਹੈਗੀ ਹੈ, ਇਹਦੀ ਮਹੱਤਤਾ ਬਹੁਤ ਵਧਣ ਵਾਲੀ ਹੈਗੀ ਤੇ ਫਾਰਮਰ ਨੂੰ ਇਹਦਾ ਬਹੁਤ ਫਾਇਦਾ ਵੀ ਹੋਗਾ। ਫਾਰਮਰ ਨੂੰ ਮੈਂ ਕਹਿ ਸਕਦਾ ਕਿ ਫਾਰਮਰ ਨੂੰ ਇਹਦੇ ਜਿਹੜੇ ਪੈਸੇ ਹੈਗੇ, ਉਹ ਵੀ ਫਾਰਮਰ ਨੂੰ ਮਿਲਣਗੇ।
ਇਹਦਾ ਫਿਰ ਸਾਨੂੰ ਕਿੱਦਾਂ ਕਿਸਾਨ ਵੀਰਾਂ ਨੂੰ ਆਪਾਂ ਮੋਟੀਵੇਟ ਕਰਾਂਗੇ ਵੀ ਇਹਦਾ ਸਾਨੂੰ ਆਰਗੈਨਿਕ ਮੈਨਿਓਰ ਦਾ ਫਾਇਦਾ?
ਆਰਗੈਨਿਕ ਮੈਨਿਓਰ ਜਿਹੜੀ ਵੀ ਹੈਗੀ, ਜਿੰਨੇ ਵੀ ਆਪਣੇ ਆਰਗੈਨਿਕ ਬੇਸਡ ਫਰਟੀਲਾਈਜ਼ਰ ਕਹਿ ਸਕਦੇ, ਉਹਨਾਂ ਦਾ ਫਾਇਦਾ ਇਹ ਹੁੰਦਾ ਹੈ ਕਿ ਯੂਰੀਆ ਦੀ ਜਿਹੜੀ ਕਹਿ ਸਕਦੇ ਅਪਟੇਕ ਹੈਗੀ ਹੈ, ਉਹ 10-15 ਦਿਨ ਲਈ ਹੁੰਦੀ ਹੈਗੀ ਹੈ। ਜਿਹੜੀ ਜੋ ਆਰਗੈਨਿਕ ਮੈਨਿਓਰ ਹੈਗੀ ਹੈ, ਉਹਨੂੰ ਇੱਕ ਤਾਂ ਸਿਹਤ ਨੂੰ ਸੁਧਾਰਦੀ ਹੈਗੀ, ਜਿਹੜਾ ਉਹਨਾਂ ਦਾ ਨਿਊਟ੍ਰੀਸ਼ਨਲ ਕੰਪੋਜੀਸ਼ਨ ਹੈਗਾ ਉਹ ਇਸ ਤਰ੍ਹਾਂ ਦਾ ਹੈਗਾ ਕਿ ਪਲਾਂਟ ਨੂੰ ਲੰਬੇ ਸਮੇਂ ਤੱਕ ਖਾਦ ਮਿਲਦੀ ਹੈਗੀ ਤੇ ਜਿੰਨੀ ਉਹਨੂੰ ਆਵਸ਼ਕਤਾ ਹੋਣ, ਉਸੇ ਹਿਸਾਬ ਨਾਲ ਉਹ ਪਲਾਂਟ ਐਕਸਟ੍ਰੈਕਟ ਕਰਦਾ ਹੈਗਾ। ਯੂਰੀਆ 'ਚ ਇਹ ਹੈਗਾ ਕਿ ਯੂਰੀਆ 'ਚ ਜੇ ਐਫੀਸ਼ੀਐਂਸੀ ਕਰੀਏ ਆਪਾਂ ਤਾਂ 25, 30, 35% ਤੱਕ ਹੀ ਹੈਗੀ ਹੈ। ਜੇ ਬਾਕੀ ਜਿਹੜੀ 60-65% ਹੈਗੀ ਹੈ, ਉਹ ਵੇਸਟ ਹੋ ਜਾਂਦੀ ਹੈ, ਚਾਹੇ ਉੱਡ ਜਾਂਦੀ ਹੈ, ਚਾਹੇ ਲੀਚ ਡਾਊਨ ਹੋ ਜਾਂਦੀ ਹੈ, ਤਾਂ ਪਲਾਂਟ ਨੂੰ ਮਿਲਦੀ ਨਹੀਂ ਹੈਗੀ ਹੈ। ਜਿੰਨੀ ਵੇਸਟ ਪ੍ਰੋਡਕਟ ਹੈਗੇ ਆ, ਜਿਹਨੇ ਆਰਗੈਨਿਕ ਫਰਟੀਲਾਈਜ਼ਰ ਹੈਗੇ ਆ, ਇਹ ਲੋਂਗਰ ਟਰਮ ਤੱਕ, ਲੋਂਗਰ ਟਾਈਮ 'ਚ ਕਹਿ ਸਕਦੇ ਹੈਗੇ ਫਾਰਮਰ ਪਲਾਂਟ ਨੂੰ ਇਹ ਨਿਊਟ੍ਰੀਸ਼ਨ ਦਿੰਦੇ ਹੈਗੇ ਆ।
ਸੋ ਮੈਂ ਇੰਨੀ ਜਾਣਕਾਰੀ ਦੇਣ ਲਈ ਡਾਕਟਰ ਪ੍ਰਵਿੰਦਰ ਸ਼ਿਵਰਾਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਚੌਹਾਨ ਸਾਹਿਬ, thank you.
ਡਾਕਟਰ ਪਰਵਿੰਦਰ ਸ਼ੌਰਾਨ ਜੀ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਸਾਡੇ ਕਿਸਾਨ ਭਰਾਵਾਂ ਨੂੰ। ਕੁਝ ਹੋਰ ਵਿਸ਼ਾ ਮਾਹਿਰਾਂ ਦੇ ਨਾਲ ਗੱਲਬਾਤ ਕਰਦੇ ਹਨ ਡਾਕਟਰ ਰਣਜੀਤ ਸਿੰਘ ਚੌਹਾਨ ਜੀ, ਆਓ ਫਿਰ ਉਹਨਾਂ ਦੀ ਗੱਲਬਾਤ ਦੇਖਦੇ ਹਾਂ।
ਜ਼ਮੀਨ ਦੀ ਸਿਹਤ ਅਤੇ ਜੈਵਿਕ ਖਾਦਾਂ ਦੀ ਵਰਤੋਂ, ਇਸ ਵਿਸ਼ੇ ਤੇ ਜਾਣਕਾਰੀ ਲੈਣ ਲਈ ਅੱਜ ਅਸੀਂ ਪਹੁੰਚੇ ਹਾਂ ICAR ਦੀ ਇੱਕ ਇੰਸਟੀਚਿਊਟ ਅਟਾਰੀ ਦੇ ਵਿੱਚ। ਪ੍ਰਿੰਸੀਪਲ ਸਾਇੰਟਿਸਟ, ਉਹਨਾਂ ਦੇ ਸੀਨੀਅਰ ਸਾਇੰਟਿਸਟ ਡਾਕਟਰ ਰਜੇਸ਼ ਕੁਮਾਰ ਰਾਣਾ ਜੀ ਮੇਰੇ ਨਾਲ ਖੜ੍ਹੇ ਨੇ, ਨਾਲ ਹੀ ਜੈਵਿਕ ਖਾਦਾਂ ਬਣਾਉਣ ਵਾਲੇ ਮੇਰੇ ਨਾਲ ਖੜ੍ਹੇ ਨੇ ਨਿਰਮਾਤਾ। ਰਾਣਾ ਜੀ, ਸਭ ਤੋਂ ਪਹਿਲਾਂ ਮੈਨੂੰ ਤੁਸੀਂ ਇਹ ਦੱਸੋ ਕਿ ਜੈਵਿਕ ਖਾਦਾਂ ਕਿਹੜੀਆਂ-ਕਿਹੜੀਆਂ ਦੀ ਵਰਤੋਂ ਸੰਬੰਧੀ ਤੁਸੀਂ ਫੀਲਡ ਦੇ ਵਿੱਚ ਜਾ ਰਹੇ ਹੋ ਇਸ ਵੇਲੇ?
ਦੇਖੋ ਜੀ, ਜੈਵਿਕ ਖਾਦਾਂ ਤਾਂ ਸਾਡੇ ਬਹੁਤ ਪਹਿਲੇ ਤੋਂ ਚੱਲਦੀਆਂ ਆਈਆਂ। ਜਿਹੜੀ ਆਮ ਕਿਸਾਨ ਰੂੜੀ ਇਸਤੇਮਾਲ ਕਰਦਾ, ਉਹ ਵੀ ਜੈਵਿਕ ਖਾਦ ਹੀ ਮੰਨੀ ਜਾਂਦੀ ਹੈ। ਉਸ ਤੋਂ ਬਾਅਦ ਵਰਮੀ ਕੰਪੋਸਟ ਹੈ, ਹੋਰ ਵੀ ਕਈ ਕਿਸਮ ਦੀਆਂ ਖਾਦਾਂ। ਪਰ ਅੱਜ ਕੱਲ੍ਹ ਜਿਹੜੀ ਸਾਡੀ ਕੇਂਦਰੀ ਸਰਕਾਰ ਹੈ, ਉਹ ਫਰਮੈਂਟਡ ਆਰਗੈਨਿਕ ਮੈਨਿਓਰਸ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਇੱਕ ਜਿਹਨੂੰ ਕਹਿੰਦੇ ਉਪਰਾਲੇ ਵੀ ਕਰ ਰਹੀ ਹੈ ਅਤੇ ਮਦਦ ਵੀ ਦੇ ਰਹੀ ਹੈ। ਅਤੇ ਇਸ ਵੇਲੇ ਜਿਹੜਾ ਸਰਕਾਰ ਦਾ ਜਿਹੜਾ ਜਿਹਨੂੰ ਅਸੀਂ ਕਹਿੰਦੇ ਹਾਂ ਲੰਬੇ ਸਮੇਂ ਦਾ ਜਿਹੜਾ ਟਾਰਗੇਟ ਹੈ, ਉਹ ਹੈ 2070 ਦੇ ਟਾਈਮ ਤੋਂ ਪਹਿਲੇ ਪਹਿਲੇ ਅਸੀਂ ਕਾਰਬਨ ਨਿਊਟਰਲ ਹੋਣਾ ਹੈ। ਖੇਤੀਬਾੜੀ ਇੱਕ ਬਹੁਤ ਵੱਡਾ ਜਿਹਨੂੰ ਕਹਿੰਦੇ ਆ ਸੋਰਸ ਹੈਗਾ ਆਪਣਾ ਗ੍ਰੀਨ ਹਾਊਸ ਗੈਸਿਸ ਦਾ ਅਤੇ ਉਹਨੂੰ ਜਾਂ ਜਿਹਨੂੰ ਅਸੀਂ ਕਹਿੰਦੇ ਹਾਂ ਕਲਾਈਮੇਟ ਚੇਂਜ ਦਾ, ਤਾਂ ਉਹਨੂੰ ਰੋਕਣ ਵਾਸਤੇ ਇਹ ਜਿਹੜਾ ਲਿਕੁਇਡ ਔਰਗੈਨਿਕ ਮੈਨਿਓਰ ਅਤੇ ਫਰਮੈਂਟਡ ਲਿਕੁਇਡ ਔਰਗੈਨਿਕ ਮੈਨਿਓਰ, ਇਹ ਦੋ ਇਹਨਾਂ ਦੀ ਵਰਤੋਂ ਜਿਹੜੀ ਇਹ ਬਹੁਤ ਵੱਡਾ ਇੱਕ ਉਪਰਾਲਾ ਹੈ।
ਜੀ। ਜੀ।
ਮੇਰਾ ਨਾਮ ਸੰਜੀਵ ਨਾਗਪਾਲ ਹੈ ਜੀ।
ਅੱਛਾ ਜੀ।
ਮੈਂ ਫਾਜ਼ਿਲਕਾ ਤੋਂ ਆਇਆ ਜੀ।
ਜੀ।
ਉੱਥੇ ਅਸੀਂ ਫਰਮੈਂਟਡ ਮੈਨਿਓਰ ਤੇ ਲਿਕੁਇਡ ਫਰਮੈਂਟਡ ਆਰਗੈਨਿਕ ਬਣਾਉਂਦੇ ਹਾਂ।
ਜੀ, ਥੋੜ੍ਹਾ ਜਿਹਾ ਸਾਨੂੰ ਇਹ ਦੱਸੋ, ਇਹ ਹੈ ਕੀ ਚੀਜ਼ਾਂ ਨੇ, ਕਾਹਦੇ ਤੋਂ ਬਣੀਆਂ ਨੇ?
ਇਹ ਜਿਸ ਤਰ੍ਹਾਂ ਕਿ ਅਸੀਂ ਤਾਂ ਪਰਾਲੀ ਤੋਂ ਬਣਾ ਰਹੇ ਹਾਂ, ਬਾਕੀ ਵੀ ਜਿਹੜੇ ਬਾਇਓਮਾਸ ਨੇ ਉਹਨਾਂ ਨੂੰ ਅਸੀਂ ਐਨਰੋਬਿਕ ਡਾਈਜੈਸਟਰ ਦੇ ਵਿੱਚ ਪਾ ਕੇ ਕੰਪੋਸਟ ਕਰਨੇ ਆ, ਜਿਹਨੂੰ ਫਰਮੈਂਟੇਸ਼ਨ ਪ੍ਰੋਸੈਸ ਕਹਿੰਦੇ ਆ।
ਜੀ।
ਉਸ ਦੌਰਾਨ ਇੱਕ ਤਾਂ ਗੈਸ ਮਿਲਦੀ ਹੈ, ਜਿਹਦੇ ਤੋਂ CNG ਬਣਾ ਕੇ ਆਪਣੇ ਪੈਟਰੋਲ ਦੀ ਜਾਂ ਡੀਜ਼ਲ ਦੀ ਰਿਪਲੇਸਮੈਂਟ ਹੋਏਗੀ, ਔਰ ਬਾਕੀ ਜਿਹੜਾ ਮਟੀਰੀਅਲ ਰਹਿ ਜਾਂਦਾ ਹੈ ਉਹ ਮੈਨਿਓਰ ਦੇ ਤੌਰ 'ਤੇ ਬਣ ਜਾਂਦਾ ਹੈ, ਜਿਹੜਾ ਕਿ ਸੋਲਿਡ ਵੀ ਹੁੰਦਾ ਔਰ ਲਿਕੁਇਡ ਵੀ, ਦੋਨੋਂ ਤਰ੍ਹਾਂ ਦੇ ਇਹਦੇ 'ਚ ਖਾਦ ਤਿਆਰ ਹੁੰਦੀ ਹੈ।
ਮੈਡਮ ਖੜ੍ਹੇ ਨੇ ਮੇਰੇ ਕੋਲ। ਮੈਡਮ ਜੀ, ਤੁਸੀਂ ਮੇਰੇ ਕੋਲ ਆਓ। ਤੁਸੀਂ ਸਾਨੂੰ ਇਹ ਦੱਸੋ ਕਿ ਇਹ ਜਿਹੜਾ ਇਹਦੇ ਵਿੱਚ ਮਟੀਰੀਅਲ ਪੈਣਾ ਆ, ਉਹ ਮੋਸਟਲੀ ਜ਼ਿਆਦਾ ਕੀ ਹੋਊਗਾ ਉਹਦੇ ਵਿੱਚ ਅਤੇ ਉਹਦੇ ਵਿੱਚ ਕੀ ਕੀ ਪੈਣਾ ਆ?
ਇਹ ਜੋ ਫਰਮੈਂਟਡ ਆਰਗੈਨਿਕ ਮੈਨਿਓਰ ਹੈ, ਇਹ ਜ਼ਿਆਦਾਤਰ ਜਿਹੜਾ ਝੋਨੇ ਦੀ ਪਰਾਲੀ ਹੈ ਉਹਦੀ ਵਰਤੋਂ ਕਰਨ ਲਈ ਇਹ ਆਰਗੈਨਿਕ ਮੈਨਿਓਰ ਬਣਾਈ ਜਾਂਦੀ ਹੈ। ਵਿੱਚ ਉਹਦੇ ਵਿੱਚ ਥੋੜ੍ਹਾ ਬਹੁਤ ਕਾਊ ਡੰਗ ਜਿਹੜਾ ਗੋਬਰ ਦਾ ਆਪਾਂ ਕਹਿੰਦੇ ਹਾਂ, ਉਹਨੂੰ ਨਾਲ ਵਰਤਿਆ ਜਾਂਦਾ ਹੈ। ਜਿਨ੍ਹਾਂ ਦੋਨਾਂ ਦੇ ਮਿਸ਼ਰਣ ਦੇ ਨਾਲ 40 ਤੋਂ 50 ਦਿਨ ਦੇ ਵਿੱਚ ਵਿੱਚ ਇੱਕ ਜਿਹੜੀ ਖਾਦ ਤਿਆਰ ਹੁੰਦੀ ਪ੍ਰੋਪਰ ਤਰੀਕੇ ਨਾਲ, ਜਿਹਦਾ ਆਰਗੈਨਿਕ ਕਾਰਬਨ ਵੀ ਵੱਧ ਹੈ ਅਤੇ ਜਿਹਦੇ 'ਚ ਕਿਸੇ ਤਰ੍ਹਾਂ ਦਾ ਕੋਈ ਦੀਮਕ ਜਾਂ ਕਿਸੇ ਤਰ੍ਹਾਂ ਦੇ ਕੋਈ ਜੀਵਾਣੂ ਨਹੀਂ ਹੈ ਜਿਹੜਾ ਨੁਕਸਾਨ ਕਰਨਗੇ।
मैं doctor Arvind Ahlawat, head KVK Fazilka.
ਸੋ ਤੁਸੀਂ ਦੱਸੋ ਜੀ, ਕਿੱਦਾਂ ਪ੍ਰੋਜੈਕਟ ਇਹ ਫੀਲਡ ਦੇ ਵਿੱਚ ਕਾਮਯਾਬ ਹੋਣਗੇ ਜਿਹੜਾ ICAR ਲੈ ਕੇ ਆ ਰਹੀ ਹੈ ਅਟਾਰੀ ਦੇ ਰਾਹੀਂ?
सर, ऐसा है कि जो ये ऑर्गेनिक फर्मेंटेड मैन्यूर है, ये वाला और दूसरे मैन्यूर, दोनों चीज़ में फ़र्क ये है कि ये आपको उसी टाइम आपको एक तरह से उपलब्ध करा देता है चीज़ों को, जो आपके नाइट्रोजन, फास्फोरस, पोटाश जो भी तत्व हैं। और जो दूसरा अपने नॉर्मल मैन्यूर जो हम कहते थे वो लॉन्ग टाइम तक देता है, तो उसमें टाइम लग जाता है किसी चीज़ को अवेलेबिलिटी के लिए, दो एक साल में कुछ परसेंटेज का, दूसरे में। तो इसका बेनिफिट ये है कि हम अवेलेबिलिटी ऑफ वो प्लांट को जल्दी हो जाता है इससे।
ਨਿਊਟ੍ਰੀਐਂਟਸ। ਜੀ ਜੀ ਜੀ।
मेन ये इसका बढ़िया चीज़ है, तो इससे हमें फ़ायदा होगा। और आगे मेन है, अभी तक हम सब कह रहे हैं, इस प्रोजेक्ट का मतलब है कि हम सब मिलके इस चीज़ को प्रूव करें, क्योंकि प्रूव के बिना फार्मर लेगा नहीं।
ਹੂੰ ਹੂੰ।
हमें मेन है फार्मर को देखना है, फार्मर सेटिस्फाई होगा हम तो कुछ भी कहेंगे, फार्मर सेटिस्फाई करना हमें ज़रूरी है।
ਜੀ ਜੀ ਜੀ। ਜੀ। ਹੂੰ।
तो फार्मर, इस प्रोजेक्ट का मेन मकसद ये है कि हम फार्मर को सेटिस्फाई कर सकें।
ਤੁਹਾਡਾ ਨਾਮ ਦੱਸੋ ਜੀ ਪਹਿਲਾਂ।
ਅਨਿਲ ਜਿਆਨੀ ਜੀ।
ਜਿਆਣੀ ਸਾਹਿਬ, ਕਿੱਦਾਂ ਲੱਗਦਾ ਕਿ ਤੁਸੀਂ ਕਾਫੀ ਲੰਬੇ ਸਮੇਂ ਤੋਂ ਇਹ ਔਰਗੈਨਿਕ ਮਨਿਓਰ ਵਰਤਦੇ ਆ ਰਹੇ ਹੋ, ਕਿੰਨਾ ਕੁ ਫਾਇਦਾ ਹੋਊਗਾ ਇਹਦਾ?
ਤਕਰੀਬਨ 10 ਸਾਲ ਤੋਂ ਮੈਂ ਯੂਜ਼ ਕਰ ਰਿਹਾ।
ਹੂੰ
ਤਕਰੀਬਨ ਮੈਨੂੰ ਬਹੁਤ ਜ਼ਿਆਦਾ ਫਾਇਦਾ ਹੈ। ਮੈਂ ਇਸ ਤੋਂ ਇਲਾਵਾ ਜਿਹੜੇ ਕੋਈ ਕੈਮੀਕਲਸ ਹੈਗੇ, ਉਹ ਮੈਂ ਯੂਜ਼ ਨਹੀਂ ਕਰਦਾ।
ਹੂੰ
ਉਹਨਾਂ ਦੇ ਕੁਝ ਇਫੈਕਟਸ ਹੁੰਦੇ ਆ ਜਾਂ ਹੋਰ ਹੈ। ਇੱਕ ਮਾਰਕੀਟ ਦੇ ਵਿੱਚ ਅੱਜ ਕੱਲ੍ਹ ਹੈ ਵੀ ਜਿਹੜਾ ਹਾਈ ਹੋ ਗਿਆ ਕੈਮੀਕਲ ਜ਼ਮੀਨਾਂ ਦੇ ਵਿੱਚ, ਮੈਨੂੰ ਇਸ ਦਾ ਬਹੁਤ ਜ਼ਿਆਦਾ ਫਾਇਦਾ ਮਿਲਿਆ ਹੈ ਆਰਗੈਨਿਕ ਦਾ, ਅਤੇ ਕੁਆਲਿਟੀ ਔਰ ਜਿਹੜੀ ਪ੍ਰੋਡਕਸ਼ਨ ਹੈ ਉਹ ਵੀ ਬਹੁਤ ਜ਼ਿਆਦਾ ਹੋਈ ਹੈ।
ਥੋੜ੍ਹਾ ਜਿਹਾ ਆਪਾਂ ਫੇਰ ਡਾਕਟਰ ਨੇਹਾ ਸ਼ਰਮਾ ਜੀ ਖੜ੍ਹੇ ਨੇ, ਆਪਾਂ ਇਹਨਾਂ ਤੋਂ ਫੇਰ ਇੱਕ ਵਾਰ ਪੁੱਛ ਲੈਂਦੇ ਹਾਂ। ਡਾਕਟਰ ਸਾਹਿਬ, ਗੱਲ ਇਹ ਹੈ ਵੀ ਦੇਖੋ ਫਰਕ ਕਾਫੀ ਹੈ, ਕੋਈ ਮਹਿੰਗੀ ਤਾਂ ਨਹੀਂ ਪੈਂਦੀ ਬਹੁਤੀ ਖਾਦ ਇਹ ਜਿਹੜੀ ਬਾਜ਼ਾਰੋਂ ਤੁਹਾਡੇ ਤੋਂ ਜਾਂ ਤੁਹਾਡੀ ਮੈਨੂਫੈਕਚਰ ਕੀਤੀ ਹੋਈ ਜਾਂ ਪਲਾਂਟਾਂ ਦੇ ਵਿੱਚ ਮੈਨੂਫੈਕਚਰ ਕੀਤੀ ਹੋਈ ਕਿਸਾਨ ਨੇ ਲੈਣੀ ਆ?
ਨਹੀਂ ਜੀ, ਇਹ ਬਿਲਕੁਲ ਵਾਜਿਬ ਦਾਮਾਂ 'ਤੇ ਹੈ, ਜਿਹਦਾ ਮੇਨ ਇਹ ਰੀਜ਼ਨ ਹੈ ਕਿ ਇਹ ਸਰਕਾਰ ਦੀ ਤਰਫੋਂ ਚਲਾਈ ਹੋਈ ਮੁਹਿੰਮ ਹੀ ਹੈ, ਜਿਸ ਕਰਕੇ ਜਿਹੜਾ ਵੀ ਨਿਰਮਾਤਾ ਇਹਨੂੰ ਬਣਾਏਗਾ ਉਹ ਸਬਸਿਡੀ ਦੇ ਤਹਿਤ ਹੀ ਕਿਸਾਨਾਂ ਨੂੰ ਉਪਲਬਧ ਕਰਵਾਉਂਦੇ ਹੈ। ਤਾਂ ਜੋ ਚੀਜ਼ ਸਬਸਿਡੀ 'ਤੇ ਮਿਲੇਗੀ, ਉਹ ਕਿਸਾਨਾਂ ਤੱਕ ਪਹੁੰਚ ਵੀ ਉਹਦੀ ਘੱਟ ਰੇਟ 'ਤੇ ਹੋਏਗੀ।
PAU ਦਾ ਕੰਸੋਰਸ਼ੀਅਮ ਵੀ ਤੁਸੀਂ ਬਣਾ ਰਹੇ ਹੋ ਮੈਨੂੰ ਲੱਗਦਾ, ਥੋੜ੍ਹਾ ਜਿਹਾ ਇਹਦੇ ਸੰਬੰਧ ਵੀ ਦੱਸੋ ਕੀ ਕੀ ਪਾਉਂਦੇ ਹੋ ਉਹਦੇ 'ਚ।
ਕੰਸੋਰਸ਼ੀਅਮ ਜੋ PAU ਦਾ, ਉਹ MOU ਹੋਇਆ, ਕਿਉਂਕਿ ਜਿਹੜੀ ਆ ਖਾਦ ਇਹਦੇ ਪਹਿਲਾਂ ਟਰਾਇਲਸ ਕੀਤੇ PAU ਨੇ। PAU ਨੇ ਦੇਖਿਆ ਕਿ ਜਦੋਂ ਇਹਦਾ ਜ਼ਮੀਨ ਦੇ ਉੱਪਰ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ, ਕਿਸੇ ਫਸਲੀ ਚੱਕਰ ਨੂੰ ਕੋਈ ਨੁਕਸਾਨ ਨਹੀਂ ਕਰ ਰਿਹਾ, ਕਿਸੇ ਤਰ੍ਹਾਂ ਦਾ ਕੋਈ ਉਹਦੀ ਪੈਦਾਵਾਰ 'ਚ ਘਾਟ ਨਹੀਂ ਹੈ। ਫਿਰ ਉਹਨਾਂ ਨੇ ਕਿਹਾ ਕਿ ਇਸ ਖਾਦ ਦੇ ਨਾਲ ਨਾਲ ਜੇ ਆਪਾਂ ਇਹਦੇ 'ਚ ਕੰਸੋਰਸ਼ੀਅਮ ਪਾਇਆ ਜਾਏ, ਤਾਂ ਕੰਸੋਰਸ਼ੀਅਮ ਬੇਸਿਕਲੀ ਆਪਣੇ ਕੋਲ ਆਉਂਦਾ ਨਾਈਟ੍ਰੋਜਨ, ਫਾਸਫੋਰਸ ਅਤੇ ਪੋਟਾਸ਼। ਸਾਡੀ ਜ਼ਮੀਨ ਦੇ ਵਿੱਚ ਜਿਹੜੇ ਇਹ ਤੱਤ ਨੇ, ਇਹ ਪਹਿਲਾਂ ਹੀ ਬਹੁਤ ਜ਼ਿਆਦਾ ਨੇ, ਤਾਂ ਜੇ ਉਹਨਾਂ ਨੂੰ ਘੁਲਣਸ਼ੀਲ ਬੈਕਟੀਰੀਆ ਦਿੱਤੇ ਜਾਣ ਜਿਹੜੇ ਉਹਨਾਂ ਨੂੰ ਘੁਲਣਸ਼ੀਲ ਬਣਾ ਦੇਣ, ਜਿਸ ਕਰਕੇ ਉਹ ਕੰਸੋਰਸ਼ੀਆ ਦੇ ਵਿੱਚ ਬਣਾਏ ਜਾ ਰਹੇ ਨੇ। ਤਾਂ ਇਹ ਜਿਹੜਾ MOU ਹੈ, ਉਹ ਅਸੀਂ PAU ਦੇ ਨਾਲ ਕੀਤਾ ਹੋਇਆ, ਤਾਂ ਕਿ ਖਾਦ ਦੇ ਨਾਲ ਨਾਲ ਜੋ ਕੰਸੋਰਸ਼ੀਅਮ ਪਾਉਣਗੇ ਤਾਂ ਉਹਨਾਂ ਦਾ ਜਿਹੜਾ ਔਰਗੈਨਿਕ ਕਾਰਬਨ ਵੀ ਵਧੇਗਾ, ਪਲੱਸ ਉਹਨਾਂ ਦਾ ਜਿਹੜਾ ਆਪਾਂ ਕਹਿੰਦੇ ਜਿਹੜੇ ਜੀਵਾਣੂ ਨੇ ਉਹ ਐਕਟਿਵ ਹੋ ਜਾਣਗੇ ਮਿੱਟੀ ਦੇ।
ਕਿੱਦਾਂ ਲੱਗਦਾ ਵੀ ਆਪਾਂ ਪੰਜਾਬ ਦੀ ਇੰਨੀ ਜ਼ਿਆਦਾ ਪਰਾਲੀ ਹੈ ਜਿਹੜੀ, ਉਹਨੂੰ ਸਾਂਭ ਸਕਾਂਗੇ ਇਹੋ ਜਿਹੇ ਪ੍ਰੋਜੈਕਟਾਂ ਦੇ ਵਿੱਚ ਵਰਤ ਕੇ?
ਇਹ ਬਿਲਕੁਲ ਪ੍ਰੋਜੈਕਟਾਂ ਦੇ ਵਿੱਚ ਇਹ ਸਾਰੀ ਪਰਾਲੀ ਨੂੰ ਸੰਭਾਲਿਆ ਜਾ ਸਕਦਾ, ਬਸ਼ਰਤੇ ਫਾਰਮ ਜ਼ਿਮੀਂਦਾਰਾਂ ਨੂੰ ਇਹ ਚੀਜ਼ ਪਸੰਦ ਆ ਜਾਵੇ। ਉਸੇ ਚੀਜ਼ ਦਾ ਅੱਜ ਉਪਰਾਲਾ ਅਸੀਂ ਸ਼ੁਰੂ ਕਰ ਰਹੇ ਹਾਂ ICAR ਔਰ ਅਟਾਰੀ ਨਾਲ ਮਿਲ ਕੇ। ਹਰ ਪਿੰਡ ਵਿੱਚ, ਹਰ KVK ਦੇ ਵਿੱਚ ਇਹਦੇ ਡੈਮੋ ਲਗਾਏ ਜਾਣਗੇ, ਪ੍ਰਚਾਰ ਕੀਤਾ ਜਾਏਗਾ, ਜ਼ਿਮੀਂਦਾਰਾਂ ਨੂੰ ਉਹਦੇ ਬਾਰੇ ਦੱਸਿਆ ਜਾਏਗਾ ਔਰ ਉਹ ਜਿਹੜੇ ਡੈਮੋ ਫਾਰਮ ਨੂੰ ਦਿਖਾਇਆ ਜਾਏਗਾ।
ਮੈਂ ਡਾਕਟਰ ਰਾਣਾ ਜੀ ਤੋਂ ਇੱਕ ਸੰਦੇਸ਼ ਲੈਣਾ ਚਾਹੂੰਗਾ ਕਿਉਂਕਿ ਇਹ ਪ੍ਰੋਜੈਕਟ ਬੜਾ ਵਧੀਆ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਲਈ ਫਾਇਦੇਮੰਦ ਹੋਊਗਾ। ਰਾਣਾ ਜੀ, ਕੀ ਕਹਿਣਾ ਚਾਹੋਗੇ?
ਮੈਸੇਜ ਮੇਰਾ ਇਹੀ ਹੈ ਕਿ ਇੱਕ ਬਹੁਤ ਚੰਗੀ ਗੱਲ ਹੈ ਜਿਹੜਾ ਅਸੀਂ ਇਸ ਪਾਸੇ ਸੋਚ ਰਹੇ ਹਾਂ ਅਤੇ ਕਈ ਅਗਾਂਹ ਵਧੂ ਕਿਸਾਨ ਜਿਹੜੇ ਉਹਨਾਂ ਨੇ ਇਹਦਾ ਐਕਸਪੈਰੀਮੈਂਟ ਕਰਕੇ ਦੇਖਿਆ ਵੀ ਹੈਗਾ, ਚੰਗੇ ਰਿਜ਼ਲਟ ਹੈਗੇ। ਪਰ ਇੱਕ ਚੀਜ਼ ਦਾ ਜ਼ਰੂਰ ਧਿਆਨ ਰੱਖਣ ਕਿਸਾਨ ਵੀਰ ਕਿ ਜਿਹੜੀ ਵੀ ਤੁਸੀਂ ਕੰਪਨੀ ਕੋਲੋਂ ਜਾਂ ਜਿਹੜੀ ਵੀ ਫੈਕਟਰੀ ਕੋਲੋਂ ਖਰੀਦ ਰਹੇ ਹੋ, ਇਸ ਚੀਜ਼ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ ਕਿ ਉਹਨਾਂ ਦੀ ਜਿਹੜੀ ਕੁਆਲਿਟੀ ਹੈ ਉਹ ਸਹੀ ਹੋਏ। ਜੇ ਜਿਹੜਾ ਫਰਮੈਂਟਡ ਔਰਗੈਨਿਕ ਮੈਨਿਓਰ ਤੁਸੀਂ ਕਿਸੇ ਮਾੜੀ ਕੰਪਨੀ ਤੋਂ ਲੈ ਲਿਆ ਔਰ ਉਹਦੀ ਜੇ ਕੁਆਲਿਟੀ ਖਰਾਬ ਹੋ ਗਈ ਤਾਂ ਤੁਹਾਨੂੰ ਫਸਲ 'ਚ ਨੁਕਸਾਨ ਵੀ ਹੋ ਸਕਦਾ ਹੈ।
ਮੈਂ ਉਮੀਦ ਕਰਦਾ ਕਿ ਇਹ ਸਾਰੀ ਜਾਣਕਾਰੀ ਤੁਹਾਡੇ ਬੜੇ ਹੀ ਫਾਇਦੇ 'ਚ ਰਹੂਗੀ ਜੇ ਤੁਸੀਂ ਇਹਨੂੰ ਆਪਣੇ ਖੇਤਾਂ ਦੇ ਵਿੱਚ ਅਪਲਾਈ ਕਰੋਗੇ। ਸੋ ਜਾਣਕਾਰੀ ਦੇਣ ਲਈ ਸਾਰੇ ਮਾਹਰਾਂ ਦਾ ਤੇ ਕਿਸਾਨ ਵੀਰਾਂ ਦਾ ਮੈਂ ਧੰਨਵਾਦ ਕਰਦਾ।
ਫਸਲ ਬੀਜਣ ਦੇ ਲਈ ਮਿੱਟੀ ਦੀ ਸਿਹਤ ਸੰਭਾਲ ਕਰਨੀ ਬਹੁਤ ਜ਼ਰੂਰੀ ਹੈ। ਇਸ ਵਿਸ਼ੇ ਤੇ ਅਸੀਂ ਬਹੁਤ ਵਧੀਆ ਜਾਣਕਾਰੀ ਅੱਜ ਹਾਸਿਲ ਕੀਤੀ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਜਾਣਕਾਰੀ ਬਹੁਤ ਪਸੰਦ ਆਈ ਹੋਵੇਗੀ। ਨਵੇਂ ਵਿਸ਼ੇ ਤੇ ਨਵੀਂ ਜਾਣਕਾਰੀ ਦੇ ਨਾਲ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮਨਦੀਪ ਨੂੰ ਦਿਓ ਇਜਾਜ਼ਤ। ਧੰਨਵਾਦ।